ਦੁਨੀਆ ਦੇ ਵਿੱਚ ਜਿਵੇਂ-ਜਿਵੇਂ ਕਈ ਦੇਸ਼ਾਂ ਵਿਚਾਲੇ ਜੰਗ ਲੱਗੀ ਹੋਈ ਹੈ ਅਤੇ ਕਈਆਂ ਵਿਚਾਲੇ ਜੰਗ ਦਾ ਮਾਹੌਲ ਬਣ ਰਿਹਾ ਹੈ, ਉਵੇਂ-ਉਵੇਂ ਹੀ ਪਰਮਾਣੂ ਹਥਿਆਰਾਂ ਦੀ ਵਰਤੋਂ ਦਾ ਖਤਰਾ ਵੀ ਵਧਦਾ ਜਾ ਰਿਹਾ ਹੈ। ਆਖਰੀ ਵਾਰ ਪਰਮਾਣੂ ਬੰਬ ਦੀ ਵਰਤੋਂ ਦੂਜੇ ਵਿਸ਼ਵ ਯੁੱਧ ਦੌਰਾਨ ਜਾਪਾਨ ਦੇ ਹੀਰੋਸ਼ੀਮਾ ਅਤੇ ਨਾਗਾਸਾਕੀ ਸ਼ਹਿਰ ਤੇ ਕੀਤੀ ਗਈ ਸੀ, ਜਿਸ ਦੇ ਵਿੱਚ ਪੂਰਾ ਸ਼ਹਿਰ ਤਬਾਹ ਹੋ ਗਿਆ ਸੀ। ਪਰ ਜਿੱਥੇ ਇਸ ਹਮਲੇ ਦੌਰਾਨ ਲੱਖਾਂ ਲੋਕ ਮਾਰੇ ਗਏ ਸੀ, ਉੱਥੇ ਹੀ ਕਾਕਰੋਚਾਂ ਤੇ ਇਸ ਦਾ ਕੋਈ ਵੀ ਅਸਰ ਨਹੀਂ ਸੀ ਹੋਇਆ, ਜਿਸ ਨੇ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਕਾਕਰੋਚਾਂ ਤੇ ਕਿਉਂ ਨਹੀਂ ਹੁੰਦਾ ਪਰਮਾਣੂ ਹਮਲੇ ਦੌਰਾਨ ਰੇਡੀਏਸ਼ਨ ਦਾ ਅਸਰ। ਮੌਜੂਦਾ ਸਮੇਂ ਵਿਸ਼ਵ ਦੇ ਕਈ ਦੇਸ਼ਾਂ ਵਿਚਾਲੇ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਨੂੰ ਦੇਖਦਿਆਂ ਪੂਰੀ ਦੁਨੀਆ ਦੇ ਲੋਕਾਂ ਦੇ ਵਿੱਚ ਇਹੀ ਡਰ ਪਾਇਆ ਜਾ ਰਿਹਾ ਹੈ ਕਿ ਜੇਕਰ ਕਿਸੇ ਨੇ ਪਰਮਾਣੂ ਹਥਿਆਰ ਚਲਾ ਦਿੱਤਾ ਤਾਂ ਕੀ ਹੋਵੇਗਾ, ਕਿਉਂਕਿ ਦੂਜੇ ਵਿਸ਼ਵ ਯੁੱਧ ਦੌਰਾਨ ਦੁਨੀਆ ਜਾਪਾਨ ਦੇ ਹੀਰੋਸ਼ੀਮਾ ਅਤੇ ਨਾਗਾਸਾਕੀ ਦੇ ਵਿੱਚ ਪਰਮਾਣੂ ਹਮਲੇ ਕਾਰਨ ਹੋਣ ਵਾਲੀ ਤਬਾਹੀ ਦੇਖ ਚੁੱਕੇ ਨੇ। ਪਰ ਇਸ ਹਮਲੇ ਮਗਰੋਂ ਇੱਕ ਰਿਪੋਰਟ ਜੱਗ ਜ਼ਾਹਰ ਹੋਈ ਤਾਂ ਪੂਰੀ ਦੁਨੀਆ ਦੇ ਲੋਕ ਹੱਕੇ ਬੱਕੇ ਤੇ ਹੈਰਾਨ ਰਹਿ ਗਏ। ਰਿਪੋਰਟ ਵਿੱਚ ਪਤਾ ਚੱਲਿਆ ਕਿ ਪਰਮਾਣੂ ਬੰਬ ਤੋਂ ਨਿਕਲਣ ਵਾਲੇ ਰੇਡੀਏਸ਼ਨ ਕਾਰਨ ਜਿੱਥੇ ਸ਼ਹਿਰ ਅਤੇ ਸ਼ਹਿਰ ਵਿੱਚ ਰਹਿੰਦੇ ਲੋਕ ਤਬਾਹ ਹੋ ਗਏ ਸੀ, ਉੱਥੇ ਹੀ ਕਾਕਰੋਚਾਂ ਤੇ ਇਸ ਦਾ ਕੋਈ ਅਸਰ ਨਹੀਂ ਹੋਇਆ, ਯਾਨੀ ਕਿ ਉਹ ਇਸ ਹਮਲੇ ਤੋਂ ਬਾਅਦ ਵੀ ਜ਼ਿੰਦਾ ਨਿਕਲ ਆਏ। ਜੀਵਾਂ ਦੀ ਇਹ ਪ੍ਰਜਾਤੀ ਖੁਦ ਨੂੰ ਪਰਮਾਣੂ ਹਮਲੇ ਤੋਂ ਵੀ ਸੁਰੱਖਿਅਤ ਰੱਖਣ ਦੇ ਵਿੱਚ ਕਾਮਯਾਬ ਰਹੀ, ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਤੇ ਹੱਕਾ ਬੱਕਾ ਕਰਕੇ ਰੱਖ ਦਿੱਤਾ ਸੀ। ਦੂਜੇ ਵਿਸ਼ਵ ਯੁੱਧ ਮਗਰੋਂ ਆਈ ਇਹ ਰਿਪੋਰਟ ਵਾਕਈ ਹੈਰਾਨ ਕਰਨ ਵਾਲੀ ਸੀ, ਕਿਉਂਕਿ ਹਰ ਕਿਸੇ ਦੇ ਮਨ ਦੇ ਵਿੱਚ ਇਹੀ ਸਵਾਲ ਚੱਲ ਰਿਹਾ ਸੀ ਕਿ ਜਿੱਥੇ ਪਰਮਾਣੂ ਹਮਲੇ ਦੇ ਨਾਲ ਸਾਰਾ ਸ਼ਹਿਰ ਤਬਾਹ ਹੋ ਗਿਆ ਹੈ, ਉੱਥੇ ਇਹ ਕਾਕਰੋਚ ਕਿਵੇਂ ਜ਼ਿੰਦਾ ਬਚ ਗਏ। ਕੁਝ ਵਿਗਿਆਨੀਆਂ ਨੇ ਇਸ ਤੇ ਰਿਸਰਚ ਕਰਨੀ ਸ਼ੁਰੂ ਕੀਤੀ, ਜਿਸ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਦਾ ਪਤਾ ਚੱਲਿਆ ਜੋ ਹੈਰਾਨ ਕਰਨ ਵਾਲੀਆਂ ਸਨ। ਦਰਅਸਲ ਵਿਗਿਆਨੀਆਂ ਨੂੰ ਖੋਜ ਦੌਰਾਨ ਪਤਾ ਲੱਗਿਆ ਕਿ ਕਾਕਰੋਚ ਦਾ ਸਰੀਰ ਰੇਡੀਏਸ਼ਨ ਨੂੰ ਝੱਲ ਸਕਦਾ ਹੈ ਅਤੇ ਇਹੀ ਕਾਰਨ ਸੀ ਕਿ ਨਾਗਾਸਾਕੀ ਅਤੇ ਹੀਰੋਸ਼ੀਮਾ ਵਿੱਚ ਜ਼ਿਆਦਾ ਕਾਕਰੋਚ ਖੁਦ ਨੂੰ ਬਚਾ ਸਕਣ ਦੇ ਵਿੱਚ ਕਾਮਯਾਬ ਰਹੇ। ਸਿਰਫ ਉਹਨਾਂ ਕਾਕਰੋਚਾਂ ਦੀ ਮੌਤ ਹੋਈ ਜਦੋਂ ਵਿਸਫੋਟ ਤੋਂ ਬਾਅਦ ਸਿੱਧੇ ਉਸ ਦੀ ਗਰਮੀ ਅਤੇ ਊਰਜਾ ਦੀ ਉਹ ਲਪੇਟ ਦੇ ਵਿੱਚ ਆਏ।
ਖੋਜ ਦੇ ਵਿੱਚ ਇਹ ਵੀ ਪਤਾ ਚੱਲਿਆ ਹੈ ਕਿ ਕਾਕਰੋਚ ਦਾ ਸਰੀਰ ਦਸ ਹਜ਼ਾਰ ਰੈਡ ਝੱਲਣ ਦੇ ਵਿੱਚ ਸਮਰੱਥ ਹੈ। ਰੈਡ ਰੇਡੀਏਸ਼ਨ ਦੀ ਇੱਕ ਇਕਾਈ ਹੁੰਦੀ ਹੈ, ਜਦਕਿ ਇਨਸਾਨਾਂ ਦੀ ਮੌਤ ਮਹਿਜ਼ ਅੱਠ ਸੌ ਰੈਡ ਤੇ ਹੀ ਹੋ ਜਾਂਦੀ ਹੈ। ਰਿਪੋਰਟ ਦੇ ਵਿੱਚ ਇਹ ਵੀ ਪਤਾ ਲੱਗਿਆ ਹੈ ਕਿ ਜਾਪਾਨ ਤੇ ਹੋਏ ਪਰਮਾਣੂ ਹਮਲੇ ਦੇ ਵਿੱਚ ਦਸ ਹਜ਼ਾਰ ਤਿੰਨ ਸੌ ਰੈਡ ਦੀ ਗਾਮਾ ਰੇਂਜ ਨਿਕਲੀ ਸੀ, ਜੋ ਇਨਸਾਨਾਂ ਨੂੰ ਮੌਤ ਦੀ ਨੀਂਦ ਸੁਲਾਉਣ ਦੇ ਵਿੱਚ ਕਾਫੀ ਸੀ, ਪਰ ਕਾਕਰੋਚ ਦਾ ਸਰੀਰ ਇਸ ਦੇ ਨਾਲ ਲੜ ਸਕਦਾ ਸੀ। ਇਸ ਦਾ ਇੱਕ ਕਾਰਨ ਇਹ ਵੀ ਸੀ ਕਿ ਸਾਡੇ ਇਨਸਾਨਾਂ ਦੇ ਸਰੀਰ ਦੇ ਵਿੱਚ ਕੋਸ਼ਿਕਾਵਾਂ ਬਹੁਤ ਤੇਜ਼ੀ ਦੇ ਨਾਲ ਵਿਭਾਜਿਤ ਹੁੰਦੀਆਂ ਨੇ। ਜਿੰਨੀ ਤੇਜ਼ੀ ਦੇ ਨਾਲ ਕੋਸ਼ਿਕਾਵਾਂ ਦਾ ਵਿਭਾਜਨ ਹੁੰਦਾ ਹੈ, ਓਨਾ ਹੀ ਰੇਡੀਏਸ਼ਨ ਦਾ ਖਤਰਾ ਵਾਧਾ ਹੁੰਦਾ ਹੈ, ਜਦਕਿ ਕਾਕਰੋਚ ਵਿੱਚ ਇਹ ਪ੍ਰਕਿਰਿਆ ਕਾਫੀ ਹੌਲੀ ਤੇ ਮੱਧਮ ਹੁੰਦੀ ਹੈ। ਭਾਵ ਕਿ ਕਾਕਰੋਚ ਵਿੱਚ ਹਫ਼ਤੇ ਵਿੱਚ ਇੱਕ ਵਾਰ ਕੋਸ਼ਿਕਾਵਾਂ ਦਾ ਵਿਭਾਜਨ ਹੁੰਦਾ ਹੈ, ਜਿਸ ਕਾਰਨ ਉਹਨਾਂ ਤੇ ਰੇਡੀਏਸ਼ਨ ਦਾ ਓਨਾ ਅਸਰ ਨਹੀਂ ਹੁੰਦਾ ਜਿੰਨਾ ਇਨਸਾਨਾਂ ਤੇ ਹੁੰਦਾ ਹੈ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਨਾ। ਹੋਰ ਦਿਲਚਸਪ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।